ਇੱਕ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ ਚੜ੍ਹਦੀ ਕਲਾ। ਚੜ੍ਹਦੀ ਕਲਾ ਤੁਹਾਡੀ ਹੈ, ਪੰਜਾਬ ਤੇ ਸਾਰਾ ਡੁੱਬ ਗਿਆ, ਕਿਸੇ ਦੀ ਕੋਈ ਬਾਂਹ ਫੜਨ ਵਾਸਤੇ ਤਿਆਰ ਨਹੀਂ। ਤੁਸੀਂ ਤੇ ਚੜ੍ਹਦੀ ਕਲਾ 'ਚ ਹੀ ਹੋ ਸਾਰੇ। ਰੰਗਲਾ ਪੰਜਾਬ ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਦੱਸਦੇ ਫਿਰਦੇ ਹੋ ਤੁਸੀਂ। ਮੈਨੂੰ ਦੱਸੋ।
ਦੇਖੋ,
ਇੱਕ ਮਿੰਟ, ਨਹੀਂ ਜੀ, ਬੈਠਣਾ ਨਹੀਂ ਜੀ, ਬੈਠਣਾ ਨਹੀਂ।
ਬੰਨੇ ਨਹੀਂ, ਬੈਠੋ ਨਾ ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਪੰਜਾਬ ਦੇ ਹਜ਼ਾਰਾਂ ਘਰ।
ਸਰ, ਮੇਰੀ ਗੱਲ ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ? ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ, ਉਹ ਸੋ that Punjab ਹਿਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ ਕਿੱਥੇ ਹੈ ਜੀ। ਇਹ ਟੋਟਲ ਲੋਕਾਂ ਨਾਲ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ। ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ, ਐਨ ਆਰ I ਭਰਾਵਾਂ ਨੂੰ, ਕਿਰਪਾ ਕਰਕੇ ਇਹਦੇ ਫੰਡ 'ਚ ਪੈਸਾ ਨਾ ਦਿਓ, ਸਿੱਧੇ ਪੈਸੇ ਲਾਭਪਾਤਰੀ ਜਿੰਨੇ ਵੀ ਲੋਕਾਂ ਨੂੰ ਲੋੜ ਹੈ, ਸਿੱਧੇ ਪੈਸੇ ਪਾਓ।
ਦੇਖੋ, ਦੇਖੋ, ਆਪਾਂ- ਬਾ- ਬਾਜਵਾ ਜੀ, ਮੈਂ ਨਾ ਪਠਾਨਕੋਟ ਜਾ ਕੇ ਆਇਆ, ਗੁਰਦਾਸਪੁਰ ਜਾ ਕੇ ਆਇਆ, ਮੈਂ ਹੜ੍ਹ ਵਾਲੇ ਇਲਾਕਿਆਂ 'ਚ ਜਾ ਕੇ ਆਇਆ।
ਇਹਦਾ ਛੱਕ ਕੋਈ ਚਵਾਨੀ ਨਹੀਂ।
ਤੁਸੀਂ ਇਹ ਜਿਹੜੀ ਰਾਜਨੀਤੀ ਹੈ, ਇਹ ਲੜਾਈ ਹੈ, ਬਾਅਦ 'ਚ ਕਰ ਲਿਓ। ਤਿੰਨ ਕਰੋੜ ਲੋਕਾਂ ਦਾ ਦਰਦ ਹੈ ਜੀ। ਹੜ੍ਹ ਤੇ ਗੱਲ ਕਰ ਲਓ, ਹੜ੍ਹ ਤੇ ਗੱਲ ਕਰ ਲਓ। ਉਹ ਗਰੀਬਾਂ ਦੇ ਘਰ ਉਜੜ ਗਏ, ਕਿਸਾਨਾਂ ਦੇ ਘਰ ਉਜੜ ਗਏ। ਤੁਸੀਂ ਪਹਿਲਾਂ ਦੇਖੋ, ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਹੱਟੀਆਂ ਖਰਾਬ ਹੋ ਗਈਆਂ, ਸਾਰਾ ਕੁਝ ਖਰਾਬ ਹੋ ਗਿਆ ਬਾਜਵਾ ਜੀ।
ਪੰਜਾਬ ਡੁੱਬ ਗਿਆ ਇਹ ਰੰਗਲੇ ਬਣ ਰਹੇ ਨੇ, ਕਿਉਂਕਿ ਥੋੜਾ ਮੋਟਾ ਸ਼ਬਦ ਇਸਤੇਮਾਲ ਕਰਨ ਵੇਲੇ ਵੇਖ ਲਓ, ਡੁਬੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲੱਗੇ।
ਜੀ।